ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕਿ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਆ ਤਿਰਾਨਵੇਂ ਚਾਰ ਅਠਾਸੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਜਿਹਦੇ ਜਿਹਦਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਨਾਲ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰਿਆਂ ਤੋਂ ਸਭ ਤੋਂ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਦੋ ਵਹਿੜਾਂ ਵਿਕਾਊ ਅੱਜ?
ਦੋ ਵਹਿੜਾਂ ਵਿਕਾਊ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਡੱਬੇ ਤੋਂ ਸ਼ੁਰੂ ਕਰ ਲੈ, ਵੱਡੀ ਵਹਿੜ ਤੋਂ। ਕੀ ਡਿਟੇਲ ਇਹਦੀ?
ਡੱਬੀ ਦੀ ਮਤਲਬ ਕਿ ਜਿਵੇਂ ਤੁਸੀਂ ਮੰਨ ਲਓ ਥਾਂ ਤੁਹਾਨੂੰ ਚੰਗਾ ਲੱਗਦਾ ਹੈ।
ਹਾਂਜੀ।
ਬਿਲਕੁਲ ਨਹੀਂ, ਦੁੱਧ ਨੌ ਕਿਲੋ ਆ।
ਅੱਛਾ।
ਪੂਰਾ ਕੰਡੇ ਵਾਲਾ।
ਠੀਕ ਆ, ਅੱਠ ਕਿਲੋ ਮੰਨ ਕੇ ਲੈ ਜਾਵੇ।
ਅੱਠ ਕਿਲੋ ਮੰਨ ਕੇ ਲੈ ਜੇ, ਚੋਵੇ ਵੀ ਨਾ ਭਾਵੇਂ।
ਠੀਕ ਹੈ ਜੀ। ਠੀਕ ਹੈ ਜੀ, ਗਾਰੰਟੀ ਹੋ?
ਕਿਉਂ ਗਾਰੰਟੀ ਫੁੱਲ ਹੋਊ।
ਠੀਕ ਹੈ ਜੀ।
ਹਾਂ,
ਮੁੱਲ?
ਮੁੱਲ ਇਹਦਾ ਜੀ ਛੱਬੀ ਹਜ਼ਾਰ ਰੁਪਈਆ, ਇੱਕ ਮਾਨਤਨ ਕਰ ਦਿਆਂਗੇ।
ਠੀਕ ਹੈ ਜੀ।
ਆਏ ਭੈਣ ਭਰਾ ਦਾ ਘਰੇ।
ਠੀਕ ਹੈ ਜੀ।
ਹਾਂ, ਬੈੜ ਵੱਡੀ ਵੱਡੀ ਬਹੁਤ, ਨਹੀਂ ਨਹੀਂ ਲੋੜ ਨਹੀਂ ਤੋਰਨ ਦੀ।
ਤੋਰਨੀ ਹੈ ਕਿ? ਠੀਕ ਹੈ ਜੀ।
ਬੈੜ ਵੱਡੀ ਵੱਡੀ ਬਹੁਤ ਆ, ਗਾਰੰਟੀ ਫੁੱਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਲਓ ਜੀ ਦੋਸਤੋ, ਕੱਦ ਕਾਠ ਚੈੱਕ ਕਰ ਲਓ, ਫੁੱਲ ਵੱਡਾ ਵਾ ਤੇ ਵੇਖ ਸਕਦੇ ਬਾਈ ਬਰਾਬਰ ਖੜੀ ਮਾੜਾ ਜਿਹਾ।
ਬਾਈ ਜੀ, ਮੈਂ ਤਾਂ ਨਾਲ ਪਾਉਣਾ ਲੱਗਦਾ। ਲੈ,
ਆਹ ਵੇਖ ਲਓ ਬਈ ਤੁਸੀਂ, ਬਰਾੜ ਦੇ ਮੁੱਢ ਦੇ ਉੱਪਰ ਦੀ ਜਾਂਦੀ ਹੈਗੀ, ਬਹੁਤ ਵੱਡੀ ਵੈੜ ਹੈਗੀ।
ਉੱਪਰ ਦੀ ਜਾਂਦੀ ਹੈ।
ਤੇ ਵੀਡੀਓ ਬਣਨਾ ਮਾਰੂੰਗਾ। ਨੌ ਵੱਜ ਕੇ ਤੇ ਸੋਲਾਂ ਮਿੰਟ ਹੋਏ ਹੈਗੇ, ਛੰਦ 'ਚ ਸਾਰਾ ਦਿਨ ਹੀ ਪਿਆ। ਸੱਤ ਵਜੇ ਬਾਈ ਦਾ ਚਵਾਈ ਹੋਈ ਹੈਗੀ। ਸੋਹਣਾ ਫਿਟਿੰਗ ਵਾਲਾ ਹਵਾਨਾ ਤੁਸੀਂ ਵੇਖ ਸਕਦੇ ਹੋ ਜੀ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਬਾਈ ਕਹਿੰਦਾ ਉੱਚ ਨਹੀਂ ਆ ਸਾਰਾ ਉਹੀ ਇਹਦਾ ਤੇ ਤਿਆਰ ਹੋਈ ਬਾਕੀ ਸਵਾ ਲੱਖ ਦੀ ਆ ਬਈ।
ਤਿਆਰ ਹੋਈ ਸਵਾ ਲੱਖ ਦੀ ਹੈ।
ਕੱਦ ਬਾਈ ਫੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਪ੍ਰਿੰਟ ਬਹੁਤ ਚੰਗਾ ਵਾ, ਜਾਤ ਬਰੀਡ ਬਹੁਤ ਆ ਗਈ। ਐਡੇ ਕੱਦ ਕੱਢ ਲਾ ਪਸ਼ੂ ਕਿ ਟਾਵਰ ਲਈ ਨਿਕਲਦਾ ਵਾ। ਤੇ ਵੀ ਦੁੱਧ ਅੱਠ ਕਿਲੋ ਕੰਡੇ ਵਾਲਾ ਭਲਾ ਬਈ, ਚਾਰ ਟਾਈਮ ਭਲਾ ਛੇ ਟਾਈਮ ਦਾ ਚੋਈ ਜਾਵੇ। ਥਣ ਇੱਧਰ ਵੀ ਦਿਖਾ ਦਿੰਦੇ, ਹੱਥੀ ਚੋਈ ਵਾਲੇ ਬਹੁਤ ਸੋਹਣੇ ਥਣ ਆ ਗਏ। ਮੁੱਲ ਸਿਰਫ ਛੱਬੀ ਹਜ਼ਾਰ ਰੁਪਈਆ।
ਹੁਣ ਮਾਤਾ ਤੋਂ ਜੀ, ਮਾਤਾ ਕਹਿੰਦੀ ਬਣੀ ਵੀ ਹੈ ਡੇਢ ਮਹੀਨੇ ਦੀ, ਸਵਾ ਮਹੀਨੇ ਦੀ, ਆਪਾਂ ਹੁਣ ਬ- ਬ- ਬੰਦ ਹੀ ਕਰਤਾ।
ਅੱਛਾ ਜੀ। ਠੀਕ ਹੈ ਜੀ। ਖੱਲ ਕੋਈ ਖੱਲ ਕੋਈ ਆ ਬਸ।
ਉਹਦੀ ਕਿਸਮਤ ਹੈ, ਅਕਸਰ ਬਣ ਕੇ ਸੁੰਦੀਆਂ ਗਈਆਂ, ਫੇਰ ਹੀ ਸੂਈ ਹੈ। ਇਹਦਾ ਆਪਾਂ ਨੂੰ ਪਤਾ, ਪਰ ਅਗਲਾ ਵਿਸ਼ਵਾਸ ਨਹੀਂ ਕਰਦਾ ਜਿਹਦੇ ਹੱਥ ਨਹੀਂ ਪੈਂਦਾ, ਤੇ ਵਿਸ਼ਵਾਸ ਕਰਨਾ ਚਾਹੀਦਾ ਉਹ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਗਲਾ ਸੌਂਖਾ ਕਹਿੰਦਾ, ਆਪਾਂ ਕਹਿ ਦਿੰਦੇ ਹਾਂ, ਪਰ ਆਪਾਂ ਹੁਣ ਬੰਦ ਹੀ ਕਰਤਾ ਜਿੰਨੇ ਤੱਕ ਗੱਭਣ ਤਿਆਰ ਹੱਥ ਨਹੀਂ ਪੈਂਦਾ ਤਿੰਨਾਂ ਮਹੀਨਿਆਂ ਦਾ।
ਉਹਨਾਂ ਦੇ ਖੱਲ ਕੋਈ ਆ।
ਉਹ ਗੱਲ ਹੋਈ ਹੋਵੇ ਭਲੀ ਭਲਾ, ਇਹ ਵਾਹਿਗੁਰੂ ਨੂੰ ਪਤਾ।
ਠੀਕ ਆ, ਠੀਕ ਹੈ ਜੀ। ਠੀਕ ਹੈ। ਲਓ ਜਮਾ ਜੈ ਮਤਲਬ ਵੱਛੀਆਂ ਨਾਲੋਂ ਵੀ ਸਸਤੀ ਆ, ਛੱਬੀ ਹਜ਼ਾਰ ਰੁਪਈਆ। ਕੱਦ ਕਾਠ ਦੇ ਵੇਲੇ ਬਾਈ ਦੇ ਮੁੱਢ ਦੇ ਉੱਤਰਦੀ ਜਾਂਦੀ ਹੈ ਚਾਰ ਉਂਗਲਾਂ ਇਹ।
ਬਾਈ ਇਹ ਤਿਆਰ ਹੋਈ ਬਹੁਤ ਰੁਪਈਆ ਦੀ ਹੈ।
ਹਾਂ, ਇਹ ਤਾਂ ਹੈਗੀ ਫੇਸ ਕੁਆਲਿਟੀ ਬਹੁਤ ਚੰਗੀ, ਬੋਦੀ ਵਾਲੀ ਵੈੜ, ਕੱਦ ਇਹਦਾ ਹੀ ਬਹੁਤ ਵੱਡਾ ਬਾਈ ਨੇ ਬਹੁਤ ਆ।
ਬਾਈ ਦਸ ਲੀਟਰ ਦੁੱਧ ਆ, ਠੰਡੀ ਸੀਲ, ਮੈਂ ਵਰਗਾ ਦੁੱਧ ਹੈ, ਜਿਹਦਾ ਮੁੱਲ ਬੱਤੀ ਹਜ਼ਾਰ ਰੁਪਈਆ, ਉਹ ਹੋਈ ਆ ਬਰਾਬਰ ਦੀ ਬਾਈ, ਕੋਈ ਝੂਠ ਹੀ ਨਹੀਂ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਖੜੀ ਮੜਿਆ ਬਰਾਬਰ। ਠੀਕ ਆ। ਲਓ ਵੀ ਦੋਸਤੋ,
ਸ਼ਰਾਰਤਬਾਜ਼ੀ ਨਹੀਂ ਕਰਦੀ, ਝੂਠ ਲਾਉਣਾ ਲਾਇਓ, ਨਹੀਂ ਨਾ ਲਾਇਓ।
ਠੀਕ ਹੈ ਜੀ। ਆ ਵੀ ਬਾਈ ਦੇ ਬਰਾਬਰ ਹੀ ਹੁੰਦੀ ਮੋਢੇ ਦੇ, ਦੇਖ ਲਓ। ਅੱਜ ਤਾਂ ਫੁੱਲ ਵੱਡੀਆਂ ਲੈ ਬਰਾੜਾ।
ਬਾਈ ਯਾਰ, ਜਿਵੇਂ ਭੈਣ ਭਰਾ ਦੇਈ ਜਾਂਦੇ ਮਾਲ ਲਈ ਜਾਂਦਾ, ਪਰ ਅਸੀਂ ਇਹਨੇ ਲਾਂਭਾ ਨਾਲੋਂ ਲਾਂਭੇ ਨੂੰ ਕੰਮ ਛੱਡ ਦਿਓ ਤੇ ਪੁੱਤ ਨੂੰ ਗਾਲ ਦੀ ਤੜਕੋ ਸੁਬਾਹ ਚੋਂਦਾ, ਸੁਬਾਹ ਜੇ ਲੱਤ ਮਾਰੀ ਚਲੋ ਬਾਈ ਪੁੱਤ ਦੀ ਗਾਲ ਕੱਢਦਾ, ਲੱਗ ਵੀ ਜਾਂਦੀ ਅਗਲੇ ਦੀ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਆਹ ਜੋ ਲੱਤਾਂ ਮਾਰਦਾ ਬਸ ਉਹ ਜਾਵੇ ਦਿਨਾਂ।
ਤੋ ਜਿਹਨੇ ਪੈਸੇ ਦਿੱਤੇ ਆ, ਜਦ ਆਪਾਂ ਇਹਦਾ ਕੰਮ ਕਰੀਏ ਨਾ, ਬੰਦਾ ਦਾ ਗਲਤ ਕੰਮ ਸਾਨੂੰ ਵੀ ਭੁਗਤਣਾ ਹੁੰਦਾ, ਤੇ ਆਪਾਂ ਕੰਮ ਕਰੀਏ ਨਾ, ਪੈਸੇ ਦੇ ਕੇ ਗਾਲਾਂ ਲੈਣ ਲੋਕਾਂ ਤੋਂ ਕਦੋਂ ਲਈਏ?
ਠੀਕ ਹੈ ਜੀ, ਸਹੀ ਗੱਲ ਆ ਬਾਈ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ। ਤੀਜੀ ਹੋ ਵੀ ਕੀ ਹੋਈ ਆ ਹੈ?
ਉਹ ਵੀ ਕੀ
ਠੀਕ ਹੈ ਜੀ। ਲਓ ਵੀ ਦੋਸਤੋ, ਕੱਦ ਕੱਢਦੇ ਫੁੱਲ ਵੱਡਾ ਵਾ, ਹੱਥੀ ਚਵਾਈ ਵਾਲਾ, ਬਹੁਤ ਸੋਹਣਾ ਗੁਲਾਬੀ ਥਾਣਾ ਤੇ ਵੇਖ ਲਓ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਮੇਨ ਗੱਲ ਵੀ ਕਰਾਓ ਸੰਗ ਆ ਤਾਂ ਦੋ ਚੱਟਾ ਮੱਝਾਂ ਵਰਗਾ ਤੇ ਫੈਨ ਫੂਡ ਚੰਗੀ ਆ ਜੀ, ਪਲੀ ਪੁਲੀ ਬਹੁਤ ਆ ਗਈ, ਕੋਈ ਲਿੱਸੀ ਫਿੱਕੀ ਨਹੀਂ।
ਹਾਂ, ਰੇਲ ਗੱਡੀ ਡੱਬੀ ਜਿੱਡੀ ਬਾਈ, ਰੇਲ ਗੱਡੀ ਡੱਬੀ ਜਿੱਡੀ ਹੈ,
ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਵੈੜ ਆ। ਹਾਂ, ਰੇਲ ਗੱਡੀ ਦੇ ਡੱਬੇ ਜਿੱਡੀ ਆ ਬਾਈਆਂ ਦਾ। ਜਿਹੜਾ ਕਿ ਵੀਰ ਕੋਲੇ ਆਊਗਾ ਤਾਂ ਵੇਖ ਕੇ ਰੂਹ ਖੁਸ਼ ਹੋਊਗੀ।
ਦੋਨੇ ਵੱਡੀਆਂ ਮੈਂ।
ਦੋਨੇ ਬੜਾ ਫੁੱਲ ਵੱਡੀਆਂ, ਦੁੱਧ ਦਸ ਕਿਲੋ ਕੰਡੇ ਵਾਲਾ, ਜਿਹੜਾ ਆਪਾਂ ਦੋ ਟਾਈਮ ਵਾਲਾ ਚਾਰ ਟਾਈਮ ਵਾਲਾ ਚੋ ਲੈਣਾ ਵਾ। ਤੇ ਮੁੱਲ ਜਿਹਦਾ ਹੈਗਾ ਬੱਤੀ ਹਜ਼ਾਰ ਰੁਪਏ, ਜਮਾਂ ਵੱਛੀਆਂ ਵਾਲੇ ਭਾਅ ਤਾਂ ਬਾਈ ਨੇ ਕਰਤੇ ਆਗੇ। ਐਡੀ ਗੱਡੀਆਂ ਬੜਾ ਤਿਆਰ ਕਰਨੀਆਂ ਘਰੇ ਬਹੁਤ ਔਖੀਆਂ ਗੀਆਂ, ਪਰ ਤੁਹਾਨੂੰ ਤਿਆਰ ਕੀਤੀਆਂ ਕਰਾਈਆਂ ਮਿਲ ਜਾਣਗੀਆਂ ਗੀਆਂ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਜ਼ਰੂਰ ਫੋਨ ਤੇ ਕਰ ਲਿਓ ਜੀ। ਰੇਟ ਕੋਈ ਮਾੜਾ ਮੋਟਾ ਵਿੱਚ ਮਾਣ ਤਾਂ ਤੁਹਾਡਾ ਬਾਈ ਜ਼ਰੂਰ ਕਰ ਦਊਗਾ। ਜਿਹਦੇ ਪਸੰਦ ਆਵੇ ਜਿਹੜਾ ਨਗ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਅੱਜ ਵਿੱਚ ਕਾਕੇ ਬੜੇ ਦੋ ਨਗ ਸੇਲ ਸੀ, ਦੋਵਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਇੱਕ ਨੰਬਰ ਤੇ ਫੁੱਲ ਵੱਡੀ ਵੈੜ ਬੜਾ, ਦੋਨੇ ਫੁੱਲ ਵੱਡੀਆਂ ਆ। ਤਾਂ ਜਿਹੜੇ ਡੱਬੇ ਜਿੱਡੀ ਵੈੜ ਆ, ਕਾਲੇ ਰੰਗ ਦੀ ਕ੍ਰੋਸ ਅੰਗ ਤੇ ਐਚ ਨੇ ਫੁੱਲ ਜ਼ਿਆਦਾ ਬਰੀਡ ਵਾਲੀ ਵੈੜ, ਦੁੱਧ ਕੰਡੇ ਵਾਲਾ ਅੱਠ ਕਿਲੋ, ਮੱਝ ਦੋ ਟਾਈਮ ਚਾਰ ਟਾਈਮ ਚੋਲ ਗਏ। ਗੁਲਾਬੀ ਥਾਣਾ ਬਹੁਤ ਸਾਰਾ, ਮੁੱਲ ਜਮਾਂ ਜਾਇਜ਼ ਛੱਬੀ ਹਜ਼ਾਰ ਰੁਪਈਆ ਤੇ ਇਹਦਾ ਮੁੱਲ ਬੱਤੀ ਹਜ਼ਾਰ ਤੋਂ ਦਸ ਕਿਲੋ ਕੰਡੇ ਵਾਲਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।